ਹਾਂਜੀ, ਤੁਹਾਡਾ ਸ਼ੁਭ ਨਾਮ?
ਤੇਜਾ ਸਿੰਘ।
ਤੇਜਾ ਸਿੰਘ ਜੀ, ਅੱਜ ਬੜਾ ਵੱਡਾ ਦਿਹਾੜਾ ਮਨਾਇਆ ਜਾ ਰਿਹਾ, ਵਿਸ਼ਵਕਰਮਾ ਡੇ ਮਨਾਇਆ ਜਾ ਰਿਹਾ, ਔਰ ਜਿਹੜਾ ਇਹ ਦੇਖਣ ਨੂੰ ਮਿਲਿਆ ਕਿ ਇਸ ਵਾਰ ਬੜਾ ਘਚੋਲਾ ਜਿਹਾ ਪਾਤਾ ਲੋਕਾਂ ਨੂੰ ਦੀਵਾਲੀ ਔਰ ਮਤਲਬ ਅਲੱਗ-ਅਲੱਗ ਮਨਾਉਣ ਦਾ, ਕੀ ਕਹਿਣਾ ਚਾਹੋਗੇ?
ਇਹ ਨਾ ਜਿਹੜਾ ਆਪਣਾ ਵਿਸ਼ਵਕਰਮਾ ਡੇ ਹੈ, ਉਹ ਦੀਵਾਲੀ ਦੂਜੇ ਦਿਨ ਮੰਨੀ, ਮੱਸਿਆ ਦੀ ਮੰਨੀ ਜਾਂਦੀ ਹੈ, ਮੱਸਿਆ ਦੀ ਮੰਨੀ ਹੈ।
ਸਿੱਖ ਪੰਥ ਮਤ ਦੇ ਅਨੁਸਾਰ ਮਤਲਬ
ਉਹ ਉਹਦੇ ਮੁਤਾਬਕ ਹੈ।
ਅੱਜ ਇਹ ਜਿਹੜਾ ਨਗਰ ਕੀਰਤਨ ਕੱਢਿਆ ਰਿਹਾ, ਕਿਹੜੇ ਗੁਰਦੁਆਰਾ ਸਾਹਿਬ ਵੱਲੋਂ ਕੱਢਿਆ ਜਾ ਰਿਹਾ?
ਇਹ ਰਾਮਗੜ੍ਹੀਆ ਗੁਰਦੁਆਰਾ ਸਾਹਿਬ ਤੋਂ ਜੀ, ਸਲਮਾ ਰੋਡ, ਸੇਖਾ ਰੋਡ ਜਾ ਕੇ ਨਾ ਧਨੌਲਾ ਰੋਡ, Dhanaula I T I ਚੌਂਕ,
ਸੇਖਾ ਰੋਡ, ਧਨੌਲਾ ਰੋਡ, I T I Chowk, ਵਾਪਸੀ ਸਦਰ ਬਾਜ਼ਾਰ,
ਕੱਚ- ਫਿਰ ਆਪਾਂ ਆ ਗਏ ਕਚਹਿਰੀ ਚੌਂਕ, ਕਚਹਿਰੀ ਚੌਂਕ ਪੁਲ ਚੜ੍ਹ ਕੇ ਇੱਧਰ ਨੂੰ।
ਕੱਚਾ
ਗੁਰਦੁਆਰਾ ਸਾਹਿਬ ਰਾਮਗੜ੍ਹੀਆ ਦੇ ਵਿੱਚ ਹਰ ਸਾਲ ਬੜਾ ਪ੍ਰੋਗਰਾਮ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਂਦਾ ਹੈ। ਕੱਲ੍ਹ ਗੁਰਦੁਆਰਾ ਸਾਹਿਬ ਦੇ ਵਿੱਚ ਅਖੰਡ ਪਾਠ ਪ੍ਰਕਾਸ਼ ਆਰੰਭ ਕੀਤੇ ਗਏ ਸੀ। ਅੱਜ ਸਵੇਰੇ ਦਸ ਕੁ ਵਜੇ ਇੱਥੋਂ ਗੁਰਦੁਆਰਾ ਸਾਹਿਬ ਤੋਂ ਨਗਰ ਕੀਰਤਨ ਆਰੰਭ ਹੋਇਆ ਪੰਜਾਂ ਪਿਆਰਿਆਂ ਦੀ ਅਗਵਾਈ ਦੇ ਵਿੱਚ। ਲੋਕਾਂ ਦੇ ਵਿੱਚ ਬੜਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਸੰਗਤਾਂ ਰਸਤੇ ਦੇ ਵਿੱਚ ਜਿਹੜੇ ਰੂਟ ਦੇ ਵਿੱਚ ਨਗਰ ਕੀਰਤਨ ਗੁਜ਼ਰ ਰਿਹਾ ਹੈ, ਸੰਗਤਾਂ ਬੜੀ ਸ਼ਰਧਾ ਭਾਵਨਾ ਦੇ ਨਾਲ ਸਤਿਗੁਰੂ ਪਾਤਸ਼ਾਹ ਜੀ ਦਾ ਸਨਮਾਨ ਕਰ ਰਹੀਆਂ ਨੇ। ਸੰਗਤਾਂ ਦੇ ਵਿੱਚ ਬੜਾ ਉਤਸ਼ਾਹ ਹੈ। ਸੋ ਸਾਰੀਆਂ ਸੰਗਤਾਂ ਨੂੰ ਗੁਰਦੁਆਰਾ ਸਾਹਿਬ ਰਾਮਗੜ੍ਹੀਆ ਦੀ ਪ੍ਰਬੰਧਕ ਕਮੇਟੀ ਵੱਲੋਂ, ਸੰਗਤਾਂ ਵੱਲੋਂ, ਸਾਰੇ ਦੇਸ਼ ਭਰ ਦੀਆਂ ਸੰਗਤਾਂ ਨੂੰ ਬਾਬਾ ਵਿਸ਼ਵਕਰਮਾ ਜੀ ਦੇ ਆਗਮਨ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਤਲਬ ਦੀਵਾਲੀ ਲੰਘ ਚੁੱਕੀ ਆ, ਉਸ ਤੋਂ ਬਾਅਦ ਲੋਕਾਂ ਦਾ ਜਿਹੜਾ ਜੋਸ਼ ਆ, ਉਹਨਾਂ ਸਿੱਖ ਮਤ ਮਤਲਬ ਉਹਨਾਂ ਲੋਕਾਂ ਦੇ ਵਿੱਚ ਦੁਬਾਰੇ ਜੋਸ਼ ਭਰਨ ਦੇ ਵਿੱਚ ਕਾਮਯਾਬ ਹੋਇਆ, ਕੀ ਇੱਕ ਹੋਣਾ ਚਾਹੀਦਾ?
ਦੇਖੋ, ਇਹ ਹਰੇਕ ਧਰਮ ਦਾ ਅੱਡੋ ਅੱਡ ਸਿਸਟਮ ਹੈ। ਜਿਹੜੀ ਇਸ ਦਾ ਭੰਬਲ ਭੂਸਾ ਪਿਆ ਹੈ, ਕਿਉਂਕਿ ਉਹਨਾਂ ਦੇ ਜਿਹੜਾ ਹੈਗਾ ਲਗਨ ਮੁਤਾਬਕ ਜਿਹੜੀ ਅਮਾਵਸ ਸੀ ਉਹ ਇੱਕ ਦਿਨ ਪਹਿਲਾਂ ਵੀਹ ਤਰੀਕ ਨੂੰ ਤਿੰਨ ਵੱਜ ਕੇ ਪੰਤਾਲੀ ਮਿੰਟ ਤੇ ਸ਼ੁਰੂ ਹੁੰਦੀ ਸੀ ਤੇ ਸੋਮਵਾਰ ਨੂੰ ਜਿਹੜਾ ਸੀਗਾ ਉਹ ਜਿਹੜੀ ਸੀ ਇੱਕੀ ਤਰੀਕ ਨੂੰ ਚਾਰ ਵੱਜ ਕੇ ਛੇ ਵੱਜ ਕੇ ਪਚਵੰਜਾ ਮਿੰਟ ਤੇ ਸ਼ਾਮ ਨੂੰ ਸਮਾਪਤੀ ਹੁੰਦੀ ਸੀ। ਇਸ ਕਰਕੇ ਜਿਹੜੀ ਲੋਕਾਂ ਦੀ ਸ਼ਰਧਾ ਸੀ, ਅਮਾਵਸ ਜਿਹੜੇ ਦਿਨ ਨੂੰ ਮੰਨਦੇ ਨੇ, ਅਮਾਵਸ ਤੋਂ ਅਗਲੇ ਦਿਨ ਸ਼ਿਲਪਕਾਰੀ ਦੇ ਰਹਿਨੁਮਾ ਜਾਣੇ ਮੰਨੇ ਜਿਹੜਾ ਬਾਬਾ ਵਿਸ਼ਵਕਰਮਾ ਜੀ ਦਾ ਜਿਹੜਾ ਜਨਮ ਦਿਹਾੜਾ ਹੈ ਉਹ ਮਨਾਇਆ ਜਾਂਦਾ ਹੈ। ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਬਰ- ਸਦਰ ਬਾਜ਼ਾਰ ਬਰਨਾ- ਸ- ਬਰਨਾਲਾ ਸ਼ਹਿਰ ਦੇ ਵਿੱਚ ਰਾਮਗੜ੍ਹੀਆ ਭਾਈਚਾਰੇ ਵੱਲੋਂ, ਰਾਮਗੜ੍ਹੀਆ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬੜੇ ਹੀ ਸਹਿਯੋਗ ਨਾਲ, ਸਮੁੱਚੇ ਭਾਈਚਾਰਾ, ਸਮੁੱਚੀ ਸੰਗਤ, ਸਮੁੱਚੇ ਸ਼ਹਿਰੀਆਂ ਦੇ ਸਹਿਯੋਗ ਨਾਲ ਬਹੁਤ ਜੋਸ਼ ਨਾਲ ਮਨਾਇਆ ਜਾ ਰਿਹਾ ਹੈ। ਇਸ ਕਰਕੇ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਹਾਂਜੀ। ਇਹ ਭਾਈ ਪ੍ਰਸ਼ਾਦ ਦੇ ਕੇ ਮੁੰਡੇ ਨੂੰ।
ਕਰੋ ਜੀ ਦੇਖਾ ਸਾਰੀਆਂ ਸੰਗਤਾਂ ਗੁਰੂ ਮਹਾਰਾਜ ਧੰਨ ਧੰਨ ਬਾਬਾ ਵਿਸ਼ਵਕਰਮਾ ਜੀ ਦੇ ਆਗਮਨ ਦਿਹਾੜੇ ਮਨਾਉਂਦੇ ਨੇ। ਸਾਰੀਆਂ ਸੰਗਤਾਂ ਪੂਰਾ ਕਰਕੇ ਆਪਣੇ ਕੋਲ ਆਵਾਜ਼ ਦਾ ਪ੍ਰਾਪਤ ਕਰਕੇ ਜੀਵਨ ਦੀ